ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਨਗਰ ਦਦੇਹਰ ਸਾਹਿਬ, ਜ਼ਿਲ੍ਹਾ ਤਰਨਤਾਰਨ ਜੋ ਹੈ, ਉਹਦੇ ਵਿੱਚ ਬੈਠੇ ਹੋਏ ਹਾਂ। ਇਹਦੇ ਵਿੱਚ ਇੱਕ ਬੜੀ ਅ, ਅਣਹੋਣੀ ਘਟਨਾ ਵਾਪਰੀ, ਜਿਹਦੇ ਦੌਰਾਨ ਅ, ਅੰਮ੍ਰਿਤਪਾਲ ਸਿੰਘ ਲੜਕਾ ਸੀਗਾ, ਜਿਹਦੀ ਸੱਪ ਲੜਨ ਦੇ ਨਾਲ ਪਿਛਲੇ ਸਮੇਂ ਦੌਰਾਨ ਮੌਤ ਹੋ ਗਈ। ਬੜੀ ਦੁਖਦਾਈ ਇਹ ਘਟਨਾ ਵਾਪਰੀ ਔਰ ਇਹ ਪਰਿਵਾਰ ਜਿਹੜਾ ਵਾ ਅ, ਬੜੀ ਗਰੀਬੀ ਦੇ ਵਿੱਚ ਇਸ ਟਾਈਮ ਜੂਝ ਰਿਹਾ। ਇਨਕਮ ਦਾ ਕੋਈ ਸੋਰਸ ਨਹੀਂ ਇਹਨਾਂ ਕੋਲ ਹੈਗਾ। ਇਸੇ ਦੌਰਾਨ ਹੀ ਅ, ਸਾਡੀ ਸੀਐਫਐਲ ਦੀ ਜਿਹੜੀ ਟੀਮ ਆ, ਵਿੱਤੀ ਸਾਖਰਤਾ ਕੇਂਦਰ ਜਿਹੜੇ ਚੱਲ ਰਹੇ ਨੇ, ਉਹਦੇ ਵਿੱਚੋਂ ਅ, ਬਚਿੱਤਰ ਸਿੰਘ ਜੋ ਏਐਫਸੀ ਤਰਨਤਾਰਨ ਉਹ ਇੱਥੇ ਆਏ। ਉਹਨਾਂ ਕੋਲੇ ਪਿੰਡ ਸੀਗਾ, ਕਵਰ ਕਰ ਰਹੇ ਸੀ। ਅਚਨਚੇਤ ਉਹਨਾਂ ਦੀ ਮੁਲਾਕਾਤ ਇਸ ਪਰਿਵਾਰ ਦੇ ਨਾਲ ਹੁੰਦੀ ਹੈ ਤੇ ਉਹਨਾਂ ਦੁੱਖ ਸਾਂਝਾ ਕੀਤਾ ਔਰ ਨਾਲ ਹੀ ਉਹਨਾਂ ਦੇ ਅ, ਦਿਮਾਗ ਦੇ ਵਿੱਚ ਆਇਆ ਕਿ ਕਿਉਂ ਨਾ ਆਪਾਂ ਇਹਨਾਂ ਦੇ ਲੜਕੇ ਦੀ ਜਿਹੜੀ ਬੈਂਕ ਦੀ ਕਾਪੀ ਚੈੱਕ ਕਰੀਏ। ਔਰ ਉਹਨਾਂ ਨੇ ਇਹਨਾਂ ਪਰਿਵਾਰ ਦੇ ਨਾਲ ਬੈਂਕ ਦੀ ਕਾਪੀ ਦੇ ਬਾਰੇ ਗੱਲ ਕੀਤੀ ਕਿ ਕੋਈ ਇਹਦਾ ਬੀਮਾ ਹੈਗਾ। ਪਰਿਵਾਰ ਅ, ਘੱਟ ਪੜ੍ਹਿਆ ਹੋਣ ਦੇ ਕਾਰਨ ਇਹਨਾਂ ਨੂੰ ਇੰਨੀ ਵਿਚਾਰਿਆਂ ਨੂੰ ਨੌਲੇਜ ਨਹੀਂ ਸੀ। ਇਹਨਾਂ ਨੇ ਤੁਰੰਤ ਆਪਣੀ ਜਿਹੜੀ ਆ ਉਹ ਅ, ਬੈਂਕ ਦੀ ਕਾਪੀ ਜਿਹੜੀ ਆ ਉਹ ਬਚਿੱਤਰ ਸਿੰਘ ਨਾਲ ਸਾਂਝੀ ਕੀਤੀ ਔਰ ਉਸ ਦੇ ਦੌਰਾਨ ਪਤਾ ਲੱਗਾ ਕਿ ਇਸ ਲੜਕੇ ਅੰਮ੍ਰਿਤਪਾਲ ਦੇ ਦੋਵੇਂ ਬੀਮੇ, ਪ੍ਰਧਾਨ ਮੰਤਰੀ ਸੁਰੱਖਿਆ ਬੀਮਾ ਔਰ ਪ੍ਰਧਾਨ ਮੰਤਰੀ ਜੀਵਨ ਜੋਤੀ, ਦੋਵੇਂ ਹੀ ਬੀਮੇ ਉਹਦੇ ਆਲਰੇਡੀ ਬੈਂਕ ਦੇ ਵੱਲੋਂ ਹੋਏ ਸੀਗੇ, ਪਰ ਇਸ ਪਰਿਵਾਰ ਨੂੰ ਉਹਦੇ ਬਾਰੇ ਕੋਈ ਨੌਲੇਜ ਨਹੀਂ ਸੀਗੀ। ਅ, ਸੋ ਸਮੁੱਚੀ ਟੀਮ ਨੇ ਅ, ਹਰਪ੍ਰੀਤ ਸਿੰਘ ਉਹਨਾਂ ਦੀ ਅਗਵਾਈ ਦੇ ਵਿੱਚ ਸਮੁੱਚੀ ਟੀਮ ਇੱਥੇ ਆਈ। ਉਹਨਾਂ ਨੇ ਬੈਂਕ ਦੇ ਨਾਲ ਰਾਬਤਾ ਕਾਇਮ ਕੀਤਾ ਔਰ ਅੱਜ ਉਹਨਾਂ ਦੇ ਇੱਕ ਸੰਘਰਸ਼ ਦੇ ਦੌਰਾਨ ਉਹਨਾਂ ਨੇ ਲੰਮਾ ਸੰਘਰਸ਼ ਦੇ ਪਿੱਛੇ ਕੈ- ਪੈਰਵਾਈ ਕੀਤੀ, ਸਾਰੇ ਡਾਕੂਮੈਂਟ ਇਕੱਠੇ ਕਰਕੇ ਬੈਂਕ ਨੂੰ ਮੁੱਢਲੀਆਂ ਜਿਹੜੀਆਂ ਅ, ਜ- ਲੋੜਾਂ ਸੀ ਉਹ ਦੇ ਕੇ ਔਰ ਅੱਜ ਇਸ ਪਰਿਵਾਰ ਨੂੰ ਦੋ ਲੱਖ ਰੁਪਈਆ ਜਿਹੜਾ ਅੱਜ ਇਹਨਾਂ ਦੇ ਅਕਾਊਂਟ ਦੇ ਵਿੱਚ ਆ ਚੁੱਕਾ ਵਾ। ਔਰ ਦੂਸਰਾ ਜਿਹੜਾ ਇਹਨਾਂ ਦਾ ਇੰਸ਼ੋਰੈਂਸ ਸੀਗਾ, ਉਹ ਅੰਡਰ ਪ੍ਰੋਸੈਸ ਚੱਲ ਰਿਹਾ ਵਾ। ਅਸੀਂ ਉਮੀਦ ਕਰਦੇ ਹਾਂ ਕਿ ਉਹ ਵੀ ਇੱਕ ਡੇਢ ਮਹੀਨੇ ਵਿੱਚ ਇਹਨਾਂ ਨੂੰ ਜਿਹੜਾ ਪੈਸਾ ਮਿਲ ਜਾਏਗਾ। ਅੱਜ ਇਸ ਪਰਿਵਾਰ ਨੂੰ ਬਹੁਤ ਵੱਡੀ ਇੱਕ ਜਿਹੜੀ ਅ, ਸੰਤੁਸ਼ਟੀ ਹੋਈ ਆ, ਇਹਨਾਂ ਦੀ ਜਿਹੜੀ ਇੱਕ ਮਾਲੀ ਸਹਾਇਤਾ ਹੋਈ ਆ ਦੋ ਲੱਖ ਦੀ, ਕਿਉਂਕਿ ਇਸ ਟਾਈਮ ਦੇ ਦੌਰਾਨ ਆਪਾਂ ਦੇਖਿਆ ਜਾਵੇ ਤਾਂ ਕੋਈ ਇੰਨਾ ਵੱਡਾ ਜਿਹੜਾ ਵਾ ਪੈਸਾ ਨਹੀਂ ਦਿੰਦਾ ਪਰਿਵਾਰ ਨੂੰ। ਔਰ ਮੈਂ ਸਮਝਦਾ ਅੱਜ ਆਪਾਂ ਜਿੱਥੇ ਬੈਠੇ ਹੋਏ ਆ, ਇਸ ਪਰਿਵਾਰ ਨੂੰ ਇਹ ਸਭ ਤੋਂ ਵੱਡਾ ਇੱਕ ਯੋਗਦਾਨ ਔਰ ਸਭ ਤੋਂ ਵੱਡੀ ਹਮਦਰਦੀ ਜਿਹੜੀ ਅੱਜ ਇਹ ਸਮੁੱਚੀ ਟੀਮ ਜਿਹੜੀ ਸੀਐਫਐਲ ਦੀ ਆ, ਇਹਨਾਂ ਨੇ ਉਹ ਪ੍ਰਾਪਤ ਕੀਤੀ ਆ। ਔਰ ਪਰਿਵਾਰ ਨੂੰ ਅੱਜ ਜਿਹੜਾ ਉਹ ਦੋ ਲੱਖ ਰੁਪਏ ਇਹਨਾਂ ਦੇ ਖਾਤੇ ਦੇ ਵਿੱਚ ਆ ਚੁੱਕਾ, ਬਕਾਇਦਾ ਐਂਟਰੀ ਜਿਹੜੀ ਉਹ ਕਰਵਾ ਲਈ ਗਈ ਆ ਔਰ ਦੂਸਰਾ ਦੋ ਲੱਖ ਰੁਪਈਆ ਜਿਹੜਾ ਵਾ ਉਹ ਅੰਡਰ ਪ੍ਰੋਸੈਸ ਚੱਲ ਰਿਹਾ ਔਰ ਉਮੀਦ ਕਰਦੇ ਆ ਕਿ ਜਲਦ ਉਹ ਵੀ ਦੋ ਲੱਖ ਮਿਲ ਜੂਗਾ। ਔਰ ਅ, ਇਹਨਾਂ ਦੀ ਵਿੱਤੀ ਜਿਹੜੀ ਅੱਜ ਸੱਚੇ ਜੇ ਸੱਚ ਦੇ ਵਿੱਚ ਜਾਣਿਆ ਜਾਵੇ ਤਾਂ ਅੱਜ ਦੋ ਲੱਖ ਰੁਪਈਆ ਜਿਹੜਾ ਪਰਿਵਾਰ ਨੂੰ ਮਿਲ ਕੇ ਬਹੁਤ ਵੱਡਾ ਜਿਹੜਾ ਵਾ ਇਹਨਾਂ ਨੂੰ ਵਿੱਤੀ ਯੋਗਦਾਨ ਜਿਹੜਾ ਇਹ ਸਮੁੱਚੀ ਸੀਐਫਐਲ ਟੀਮ ਵੱਲੋਂ ਮਿਲਿਆ ਗਿਆ। ਔਰ ਮੈਂ ਇਹ ਕੁਛ ਅੰਕਲ ਜੀ ਹੁਣੀ ਮੇਰੇ ਨਾਲ ਬੈਠੇ ਆ, ਇਹਨਾਂ ਦੇ ਵਿਚਾਰ ਵੀ ਸਾਂਝੇ ਕਰਨਾ ਚਾਹੁੰਦਾ ਕਿ ਕਿਸ ਤਰ੍ਹਾਂ ਇਹਨਾਂ ਨੂੰ ਜਿਹੜੀ ਇਹ ਸਹੂਲਤ ਮਿਲੀ ਆ। ਔਰ ਆਓ ਅੰਕਲ ਜੀ ਹੁਣਾਂ ਦੇ ਨਾਲ ਆਪਾਂ ਇੱਕ ਹੋਰ ਵਿਚਾਰ ਸਾਂਝੇ ਕਰਵਾਉਂਦੇ ਹਾਂ। ਹਾਂਜੀ ਅੰਕਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਮੇਰਾ ਪਿੰਡ ਆ ਜੀ ਦਦੇਹਰ ਸਾਹਿਬ। ਇਹ ਮੇਰਾ ਲੜਕਾ ਸੀ ਅੰਮ੍ਰਿਤਪਾਲ ਸਿੰਘ, ਇਹਨੂੰ ਸੱਪ ਲ- ਲੜ ਚੁੱਕਾ ਵਾ ਤੇ ਇਹਦੀ ਡੈਥ ਹੋ ਗਈ ਆ। ਤੇ ਇਹ ਪਚੱਤਰ ਸੌ ਮੇਰੇ ਘਰੇ ਘਰੇ ਆਏ ਆ। ਇਹਨਾਂ ਨੂੰ ਪਿੰਡ ਵਾਲਿਆਂ ਨੇ ਵੀ ਦੱਸਿਆ ਭਈ ਉਹਦਾ ਲੜਕਾ ਇਸ ਤਰ੍ਹਾਂ ਹੋਇਆ ਵਾ, ਤੇ ਫਿਰ ਉਹ ਸਾਡੇ ਘਰੇ ਆਏ ਆ ਤੇ ਉਹਨਾਂ ਸਾਡੇ ਨਾਲ ਕੋ ਬਾਤਚੀਤ ਕੀਤੀ ਆ ਭਈ ਬਹੁਤ ਮਾੜੀ ਗੱਲ ਹੋਈ ਆ, ਬਹੁਤ ਮੁੰਡਾ ਨ- ਨੌਜਵਾਨ ਹੀ, ਬਹੁਤ ਧੱਕਾ ਹੋਇਆ ਵਾ। ਤੇ ਇਹਨਾਂ ਸਾਡੇ ਨਾਲ ਗੱਲਬਾਤ ਕੀਤੀ ਆ ਤੇ ਅਸੀਂ ਅਸੀਂ ਆਹ ਵੀ ਮੋਟਰਸਾਈਕਲ ਦਾ ਕਢਵਾਇਆ ਸੀ ਤੇ ਉਹਨਾਂ ਦੇ ਆਪਣਾ ਸਾਨੂੰ ਤੇ ਕੋਈ ਪਤਾ ਨਹੀਂ ਆ। ਤੇ ਇਹਨਾਂ ਮੁੜ ਕੇ ਫਿਰ ਆਖਿਆ ਵੀ ਤੁਸੀਂ ਉਹਨਾਂ ਦੀ ਕੋਈ ਕਾਪੀ ਕੂਪੀ ਦੱਸੋ ਸਾਨੂੰ, ਵਿਖਾਓ। ਕਾਪੀ ਵਿਖਾਈ ਆ ਤੇ ਜੀ ਉਹਨਾਂ ਆਪਣੇ ਲੜਕੇ ਨੇ ਬੀਮੇ ਕਰਵਾਏ ਸੀ। ਤੇ ਇਹਨਾਂ ਇਹ ਇਹ ਟੀਮ ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਸਾਡਾ ਬਹੁਤ ਯੋਗਦਾਨ ਯੋਗਦਾਨ ਕੀਤਾ। ਬਹੁਤ ਹੀ ਧੰਨਵਾਦ ਇਹਨਾਂ ਇਸ ਟੀਮ ਦਾ, ਇਹ ਪਚੱਤਰ ਸੌ ਦੀ ਟੀਮ ਦਾ ਬਹੁਤ ਧੰਨਵਾਦ ਆ, ਜਿਹੜਾ ਸਾਡਾ ਉਹਨਾਂ ਸਾਨੂੰ ਕਲੇਮ ਪਾ ਕੇ ਦਿੱਤਾ ਵਾ। ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ, ਇਹਨਾਂ ਦੀ ਟੀਮ ਦਾ ਵੀ ਮਹਾਰਾਜ ਭਲਾ ਕਰੇ। ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ।
ਮੈਂ ਹਰਪ੍ਰੀਤ ਸਿੰਘ ਸੀ ਐਫ ਐਲ ਤਰਨਤਾਰਨ ਤੋਂ। ਸੋ ਮੈਂ ਆਪਣੀ ਟੀਮ ਦੀ ਹਾਰਡ ਵਰਕਿੰਗ ਅਤੇ ਉਹਨਾਂ ਦੇ ਜਿਹੜੇ ਤਜਰਬੇ ਨੂੰ, ਇਹ ਚੀਜ਼ ਨੂੰ, ਉਹਨਾਂ ਨੇ ਇਹਨਾਂ ਦੀ ਕਾਪੀ ਦੇ ਉੱਪਰ ਵਾਰਸ, ਉਹਨਾਂ ਦਾ ਬ੍ਰਦਰ ਅਰਸ਼ਦੀਪ ਸਿੰਘ ਸੀ, ਉਹਨੂੰ ਵਾਰਸ ਨੂੰ ਉਹਨਾਂ ਦੀ ਕਾਪੀ ਬਣਵਾ ਕੇ ਉਸ ਕਾਪੀ ਦੇ ਵਿੱਚ ਇੱਕ ਬੀਮੇ ਦਾ ਕਲੇਮ ਪਵਾ ਦਿੱਤਾ ਜੀ। ਦੂਜਾ ਬੀਮਾ ਜਿਹੜਾ ਉਹ ਅੰਡਰ ਪ੍ਰੋਸੈਸ ਚੱਲ ਰਿਹਾ ਵਾ, ਉਹ ਵੀ ਕੁਛ ਸਮੇਂ ਦੇ ਵਿੱਚ ਹੀ ਪ੍ਰੋਸੈਸ ਕੰਪਲੀਟ ਹੋਣ ਤੋਂ ਬਾਅਦ ਉਹ ਵੀ ਪੇਮੈਂਟ ਜਿਹੜੀ ਹੈ ਇਹਨਾਂ ਦੇ ਅਕਾਊਂਟ ਦੇ ਵਿੱਚ ਆ ਜਾਏਗੀ। ਇਹਨਾਂ ਦਾ ਇੱਕ ਉਹਨਾਂ ਨੇ ਬੇਟੇ ਅੰਮ੍ਰਿਤਪਾਲ ਨੇ ਬਾਈਕ ਖਰੀਦੀ ਸੀ ਅਤੇ ਉਹ ਵੀ ਸਾਡੀ ਕੋਸ਼ਿਸ਼ ਜਾਰੀ ਹੈ ਕਿ ਉਹਦੀਆਂ ਬਾਕੀ ਦੀਆਂ ਕਿਸ਼ਤਾਂ ਵੀ ਜਿਹੜੀਆਂ ਬਾਕੀ ਉਹਨਾਂ ਦੀਆਂ ਲੋਨ ਦੇ ਵਿੱਚ ਜੋ ਵੀ ਕਿਸ਼ਤ ਰਹਿੰਦੀ ਆ, ਅਸੀਂ ਉਹਨੂੰ ਵੀ ਕਲੋਜ਼ ਕਰਾਉਣ ਦੇ ਵਿੱਚ ਇਹਨਾਂ ਦੀ ਪੂਰੀ ਮਦਦ ਕਰ ਰਹੇ ਹਾਂ। ਸੋ ਮਹਾਰਾਜ ਕਿਰਪਾ ਕਰਨ ਕਿ ਅਸੀਂ ਉਹ ਵੀ ਇਹਨਾਂ ਦਾ ਜਿਹੜਾ ਵਾ ਲੋਨ ਉਹ ਵੀ ਖਤਮ ਕਰਾ ਸਕੀਏ। ਹਾਂਜੀ, ਹੁਣ ਆਪਾਂ ਇਸ ਚੀਜ਼ ਦਾ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਆਪਾਂ ਨੂੰ ਇਹ ਬੀਮੇ ਕਰਾਉਣੇ ਕਿਉਂ ਚਾਹੀਦੇ ਆ। ਹੁਣ ਇਸ ਆਪਣੇ ਵੀਰ ਅੰਮ੍ਰਿਤਪਾਲ ਜੀ ਨੇ ਦੋਨੋਂ ਬੀਮੇ ਕਰਵਾਏ ਸੀ, ਇਹਨਾਂ ਨੇ ਬਾਈਕ ਵੀ ਲਈ ਸੀ। ਹੁਣ ਬਾਈਕ ਵਾਲਿਆਂ ਨੇ ਤਾਂ ਬੀਮਾ ਕਰ ਲਿਆ ਕਿ ਸਾਡੀ ਕੱਲ੍ਹ ਨੂੰ ਕੋਈ ਮੰਨ ਲਓ ਕਿਸ਼ਤ ਤਾਰਨ ਵਾਲੇ ਦੀ ਡੈਥ ਹੋ ਜਾਂਦੀ ਤੇ ਅਸੀਂ ਤਾਂ ਆਪਣੇ ਪੈਸੇ ਜਿਹੜੇ ਆ ਬੀਮੇ ਦੇ ਵਿੱਚੋਂ ਲੈ ਕੇ ਆਪਦੇ ਬਾਈਕ ਦੇ ਪੈਸੇ ਪੂਰੇ ਕਰ ਲਾਂਗੇ। ਪਰ ਕੀ ਤੁਸੀਂ ਆਪਣੇ ਪਰਿਵਾਰ ਦਾ ਕੁਛ ਸੋਚਦੇ ਜੇ? ਸਾਡੀ ਇਹ ਜਿਹੜੀ ਮੁਹਿੰਮ ਆ, ਇਹਦਾ ਮੇਨ ਪਰਪਜ਼ ਇਹ ਆ ਕਿ ਅਸੀਂ ਕੀ ਕਰਨਾ ਵਾ, ਆਪਣੇ ਬੈਂਕ ਦੇ ਵਿੱਚ, ਕੋਈ ਵੀ ਬੈਂਕ ਦੇ ਵਿੱਚ ਤੁਸੀਂ ਕਰਾ ਸਕਦੇ। ਸਰਕਾਰੀ ਬੈਂਕਾਂ ਅੱਜ ਕੱਲ੍ਹ ਬਹੁਤ ਇਸ ਚੀਜ਼ ਨੂੰ ਤਰਜੀਹ ਦੇ ਰਹੀਆਂ ਵਾ। ਕਿਉਂ ਦੇ ਰਹੀਆਂ ਵਾ? ਕਿਉਂਕਿ ਆਪਾਂ ਪ੍ਰਾਈਵੇਟ ਜੇ ਬੀਮਾ ਲੈਂਦੇ ਹੋਏ ਤਾਂ ਆਪਾਂ ਨੂੰ ਇਹ ਹਜ਼ਾਰਾਂ ਦੇ ਵਿੱਚ ਪੈਂਦਾ ਵਾ, ਪਰ ਇੱਥੇ ਇਹ ਬੀਮਾ ਰੁਪਈਆਂ ਦੇ ਵਿੱਚ ਪੈਂਦਾ ਵਾ। ਇੱਕ ਵੀਹ ਰੁਪਈਏ ਆ ਜਿਹੜਾ ਤੁਹਾਡਾ ਐਕਸੀਡੈਂਟ ਕਵਰ ਕਰਦਾ ਵਾ, ਇੱਕ ਤੁਹਾਡਾ ਚਾਰ ਸੌ ਛੱਤੀ ਜਿਹੜਾ ਨੈਚੁਰਲ ਡੈਥ ਵੀ ਕਵਰ ਕਰਦਾ ਵਾ। ਸੋ ਸਾਨੂੰ ਇਹਨਾਂ ਬੀਮਿਆਂ ਦਾ ਇਹ ਤੇ ਪਤਾ ਲੱਗ ਚੁੱਕਾ ਵਾ, ਇਸ ਵੀਡੀਓ ਦੇ ਮਾਧਿਅਮ ਰਾਹੀਂ ਵੀ ਪਤਾ ਲੱਗ ਚੁੱਕਾ ਵਾ ਕਿ ਸਾਨੂੰ ਇਹ ਬੀਮੇ ਕਰਾਉਣ ਦਾ ਕਿੰਨਾ ਫਾਇਦਾ ਵਾ। ਜਦੋਂ ਘਰੋਂ ਕੋਈ ਜਾਂਦਾ ਵਾ ਜੀ, ਪਹਿਲੀ ਤੇ ਗੱਲ ਹੈ ਕਿ ਪਰਿਵਾਰ ਵੈਸੇ ਹੀ ਟੁੱਟ ਜਾਂਦਾ ਵਾ। ਇੱਕ ਤੇ ਉਹ ਵੈਸੇ ਹੀ ਟੁੱਟਾ ਹੁੰਦਾ, ਦੂਜਾ ਉੱਥੇ ਆਰਥਿਕ ਤੰਗੀ ਹੁੰਦੀ ਆ। ਸੋ ਜੇ ਕਮਾਉਣ ਵਾਲਾ ਜੀ ਘਰੋਂ ਚੱਲ ਜੇ ਤੇ ਆਪਾਂ ਨੂੰ ਵੀ ਪਤਾ ਵਾ ਵੀ ਮਗਰ ਕਮਾਈ ਦਾ ਸਾਧਨ ਜਦੋਂ ਕੋਈ ਨਹੀਂ ਰਹਿੰਦਾ ਤੇ ਜ਼ਿੰਮੇਵਾਰੀਆਂ ਤੇ ਓਡੀਆਂ ਕਿੱਡੀਆਂ ਰਹਿ ਜਾਂਦੀਆਂ ਵਾ। ਸੋ ਸਾਡੀ ਸਾਰਿਆਂ ਅੱਗੇ ਇਹ ਚੀਜ਼ ਦੀ ਰਿਕੁਐਸਟ ਆ ਕਿ ਹਰ ਕੋਈ ਆਪਣੀ ਬੈਂਕ ਦੇ ਨਾਲ ਜੁੜੋ ਤੇ ਉੱਥੇ ਐਸ ਬੀ ਵਾਈ ਤੇ ਜੇ ਜੇ ਬੀ ਵਾਈ ਦੋਨੋਂ ਬੀਮੇ ਆਪਣੇ ਲਓ। ਉਹਦੇ ਵਿੱਚ ਇਹ ਨਾ ਸੋਚੋ ਕਿ ਸਾਨੂੰ ਇਹ ਮਰਨ ਤੋਂ ਬਾਅਦ ਮਿਲਣਾ, ਪਰ ਤੁਸੀਂ ਇਹ ਸੋਚੋ ਕਿ ਤੁਹਾਡੇ ਜਾਣ ਤੋਂ ਬਾਅਦ ਤੁਹਾਡੇ ਪਰਿਵਾਰ ਨੂੰ ਇਸ ਚੀਜ਼ ਦੀ ਸਹੂਲਤ ਕਿੰਨੀ ਮਿਲਦੀ ਹੈ।
ਅ, ਸੋ ਇਸੇ ਦੇ ਨਾਲ ਅ, ਇਸ ਤਰ੍ਹਾਂ ਹੈ ਕਿ ਤੁਸੀਂ ਜਦੋਂ ਵੀ ਕੋਈ ਅ, ਬੈਂਕ ਦੇ ਵਿੱਚ ਖਾਤਾ ਓਪਨ ਕਰਾਉਣਾ ਵਾ ਤੇ ਉਹਦੇ ਵਿੱਚ ਨੋਮਨੀ ਜ਼ਰੂਰ ਲਿਖਵਾਓ, ਕਿਉਂਕਿ ਅੱਜ ਜਿਹੜਾ ਨੋਮਨੀ ਸੀਗਾ ਇਹ ਅ, ਅੰਮ੍ਰਿਤਪਾਲ ਦਾ ਬ੍ਰਦਰ ਸੀਗਾ ਅਰਸ਼ਦੀਪ, ਠੀਕ ਹੈ ਜੀ। ਇਨ ਕੇਸ ਅਗਰ ਇਹ ਨੋਮਨੀ ਨਾ ਹੁੰਦਾ ਤਾਂ ਇੱਥੇ ਜਿਹੜਾ ਇਹ ਬੀਮਾ ਉਹ ਵੀ ਨਹੀਂ ਸੀ ਮਿਲਣਾ, ਬਹੁਤ ਵੱਡੀਆਂ ਪ੍ਰੋਬਲਮ ਕ੍ਰੀਏਟ ਹੋ ਜਾਂਦੀਆਂ। ਸੋ ਇੱਕ ਰਿਕਵੈਸਟ ਹੈ, ਵੀਡੀਓ ਦੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦਾ, ਅਗਰ ਤੁਸੀਂ ਕੋਈ ਵੀ ਪਾਲਿਸੀ ਲੈਂਦੇ ਹੋ, ਕੋਈ ਖਾਤਾ ਓਪਨ ਕਰਾਉਂਦੇ ਹੋ, ਕਿਸੇ ਤਰ੍ਹਾਂ ਦਾ ਕੋਈ ਇੰਸ਼ੋਰੈਂਸ ਕਰਾਉਂਦੇ ਹੋ, ਤੇ ਉਹਦੇ ਵਿੱਚ ਆਪਣਾ ਨੋਮਨੀ ਜ਼ਰੂਰ ਕਰਵਾਓ, ਕਿਉਂਕਿ ਨੋਮਨੀ ਦੇ ਉੱਪਰ ਹੀ ਉਹ ਤੁਹਾਨੂੰ ਜਿਹੜਾ ਬੀਮਾ ਸਾਰਾ ਮਿਲੇਗਾ, ਪੈਸੇ ਜਿਹੜੇ ਮਿਲਣਗੇ ਆਫਟਰ ਡੈਥ ਚਾਹੇ ਕਿਸੇ ਤਰ੍ਹਾਂ ਵੀ ਕਿਸੇ ਵੀ ਸਿਚੁਏਸ਼ਨ ਦੇ ਵਿੱਚ ਅਗਰ ਪੈਸੇ ਮਿਲਣੇ ਆ ਤਾਂ ਉਹ ਨੋਮਨੀ ਨੂੰ ਮਿਲਣਗੇ। ਇਸ ਕਰਕੇ ਆਪਣਾ ਨੋਮਨੀ ਹਰ ਥਾਂ ਜਿਹੜਾ ਤੁਸੀਂ ਜ਼ਰੂਰ ਜਿਹੜਾ ਉਹ ਕਰਵਾਓ, ਮੈਂਸ਼ਨ ਕਰਵਾਓ, ਠੀਕ ਹੈ। ਇਸੇ ਤਰ੍ਹਾਂ ਹੁਣ ਅੰਮ੍ਰਿਤਪਾਲ ਦੇ ਬ੍ਰਦਰ ਮੇਰੇ ਨਾਲ ਨੇ, ਅ, ਇਸ ਦੁੱਖ ਦੀ ਘੜੀ ਦੇ ਵਿੱਚ ਵੀ ਅਸੀਂ ਇਹਨਾਂ ਦੇ ਨਾਲ ਆ, ਔਰ ਜਿਹੜੀ ਇੱਕ ਵਿੱਤੀ ਇਹਨਾਂ ਨੂੰ ਅ, ਸਹੂਲਤ ਮਿਲੀ ਔਰ ਵਿੱਤੀ ਇਹਨਾਂ ਨੂੰ ਮਤਲਬ ਵੀ ਜਿਹੜੀ ਬਹੁਤ ਵੱਡਾ ਯੋਗਦਾਨ ਜਿਹੜਾ ਉਹ ਮਿਲਿਆ ਵਾ। ਸੋ ਮੈਂ ਅਮ ਅੰਮ੍ਰਿਤਪਾਲ ਦੇ ਬ੍ਰਦਰ ਨੇ ਅਰਸ਼ਦੀਪ ਮੇਰੇ ਨਾਲ, ਮੈਂ ਉਹਨਾਂ ਨੂੰ ਚਾਹੁੰਦਾ ਕਿ ਤੁਸੀਂ ਵੀ ਆਪਣੇ ਜਿਹੜੇ ਕੁਝ ਬੋਲ ਸਾਂਝੇ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਮੈਂ ਅੰਮ੍ਰਿਤਪਾਲ ਦਾ ਛੋਟਾ ਭਰਾ ਸੀਗਾ ਅਤੇ ਉਹਨਾਂ ਨੇ ਮੈਨੂੰ ਵਾਰਸ ਪਾਇਆ ਸੀਗਾ। ਅਤੇ ਮਤਲਬ ਕਿ ਇਹ ਜਿਹੜੀ ਬਚਿੱਤਰ ਸੋਹ ਦੀ ਟੀਮ ਆਈ ਸਾਡੇ ਘਰੇ, ਉਹਨਾਂ ਨੇ ਬਹੁਤ ਹੈਲਪ ਕੀਤੀ ਸਾਡੀ, ਬੈਂਕ ਤੱਕ ਸਾਡੇ ਨਾਲ ਗਏ ਆ। ਪਿੰਡ ਵਾਲਿਆਂ ਨੇ ਵੀ ਕਿਹਾ, ਰਿਸ਼ਤੇਦਾਰਾਂ ਨੇ ਵੀ ਕਿਹਾ ਕਿ ਇੱਦਾਂ ਕੁਝ ਨਹੀਂ ਮਿਲਦਾ, ਪਰ ਇਹਨਾਂ ਨੇ ਫਿਰ ਵੀ ਕੋਸ਼ਿਸ਼ ਬਹੁਤ ਜ਼ਿਆਦਾ ਕਰਕੇ ਸਾਡਾ ਕੰਮ ਕਰਾਇਆ ਵਾ, ਜੋ ਕਿ ਦੋ ਲੱਖ ਰੁਪਈਆ ਸਾਡੇ ਖਾਤੇ ਵਿੱਚ ਇਹਨਾਂ ਨੇ ਪਵਾ ਦਿੱਤਾ ਵਾ ਅਤੇ ਦੋ ਹੁਣ ਪ੍ਰੋਸੈਸ 'ਚ ਚੱਲਣ ਦੇ ਆ, ਉਹ ਵੀ ਥੋੜ੍ਹੇ ਦਿਨਾਂ ਤੱਕ ਆ ਜਾਊਗਾ। ਅਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਅਸੀਂ ਨਗਰ ਦਦੇਹਰ ਸਾਹਿਬ ਤੋਂ, ਜ਼ਿਲ੍ਹਾ ਤਰਨਤਾਰਨ ਤੋਂ, ਮੈਂ ਮੌਜੂਦਾ ਸਰਪੰਚ ਹਾਂ, ਨਾਲ ਮੇਰੇ ਮੋਹਤਬਰ ਬੰਦੇ ਆ। ਇਹ ਸਾਡਾ ਵੀਰ ਗੁਰਪ੍ਰਤਾਪ ਸਿੰਘ, ਇਹਨਾਂ ਦੇ ਬਾਈ ਸਾਲਾ ਬੱਚਾ ਸੀ ਬੱਚਾ ਸੀ ਤੇ ਉਹਦੀ ਸੱਪ ਲੜਨ ਕਾਰਨ ਡੈਥ ਹੋ ਗਈ ਪੱਠੇ ਵੱਢਦਿਆਂ। ਉਹਦੇ ਸੰਬੰਧ ਦੇ ਵਿੱਚ ਇਹ ਸਾਡੀ ਟੀਮ ਆਈ, ਇਹਨਾਂ ਨੇ ਉਹਨਾਂ ਨੂੰ ਦੋ ਲੱਖ ਰੁਪਏ ਦਾ ਚੈੱਕ ਜਿਹੜਾ ਵਾ ਉਹ ਦੇ ਦਿੱਤਾ ਵਾ ਤੇ ਦੋ ਲੱਖ ਰੁਪਈਆ ਅੰਡਰ ਪ੍ਰੋਸੈਸ ਚੱਲ ਰਿਹਾ ਵਾ। ਅਸੀਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਔਖੇ ਸਮੇਂ ਦੇ ਵਿੱਚ ਇਹਨਾਂ ਪਰਿਵਾਰ ਦੀ ਮਦਦ ਕੀਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।